ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ, ਜਿਲ੍ਹਾ ਬਰਨਾਲਾ, ਤਹਿਸੀਲ ਦੋਸਤੋ ਤਪਾ। ਦੋਸਤੋ, ਅੱਜ ਦੀ ਵੀਡੀਓ 'ਚ ਬਹੁਤ ਚੰਗੀ ਦੋਸਤੋ jarsey ਵੈੜ ਦਿਖਾਉਣੀ, ਦੂਜਾ ਸੂਆ, ਬਿਲਕੁਲ ਤਾਜ਼ੀ ਸੂਈ ਸਵਾਈ, ਨਾਰਮਲ ਜਿਹੇ ਰੇਟ ਵਾਲੀ ਤੇ ਬਹੁਤ ਦੋਸਤੋ ਚੰਗੀ ਥਣ ਹਵਾਨੇ ਦੀ ਕੁਆਲਿਟੀ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਸੂਈ ਆ, ਚੌਥਾ ਦਿਨ ਦੋਸਤੋ ਅੱਜ ਸੂਈ ਨੂੰ ਸਮਾਂ ਹੋ ਗਿਆ ਤੇ 9 ਕਿਲੋ ਬੋਲਾ ਬਾਈ ਕਹਿੰਦਾ ਖੁੱਲਾ ਥੱਲੇ ਤਿਆਰ ਆ। ਬੱਚਾ ਦੋਸਤੋ ਵੱਛੀ ਮਗਰ ਆ ਬਾਈ ਕਹਿੰਦਾ, ਤੇ 14-15 ਕਿਲੋ ਦੁੱਧ ਬਾਈ ਕਹਿੰਦਾ ਵੱਛੀ ਖੁੱਲਾ ਚਵਾ ਜੂਗੀ। ਬਾਕੀ ਦੋਸਤੋ ਕੱਦ ਕਾਠ ਚੰਗਾ, ਪੰਜਾਬ ਵਾਲੀ jarsey ਆ ਦੋਸਤੋ। ਹਵਾਨਾ ਦੋਸਤੋ ਜਿਹੜਾ ਬੈਕ ਸਾਈਡ ਤੋਂ ਵੇਖ ਸਕਦੇ ਆ, ਪੂਰਾ ਸੋਹਣਾ ਦੋਸਤੋ, ਵਧੀਆ ਹਵਾਨਾ ਤਿਆਰ ਕੀਤਾ ਹੋਇਆ। ਥਣਾ ਸਾਈਜ਼ ਦੋਸਤੋ ਵੇਖ ਸਕਦੇ ਆ, ਚਾਰੇ ਥਣ ਦੋਸਤੋ ਸੇਮ ਹੀ ਲੱਗੇ ਹੋਏ, ਕੱਲੇ ਕੱਲੇ ਨਿੱਕਰਵੇਂ ਸੋਹਣੇ ਨੁੱਕਰਾਂ ਤੇ, ਫੋੜ ਛਾਂਗ ਭੋਰਾ ਨਹੀਂ। ਕੱਦ ਕਾਠ ਦੋਸਤੋ ਚੰਗਾ, ਪੰਜਾਬ ਵਾਲੀ jarsey ਆ, 14-15 ਕਿਲੋ ਦਾ ਬਾਈ ਦੱਸਦਾ ਖੁੱਲਾ ਚਵਾ ਜੂਗੀ। ਪ੍ਰਾਈਸ ਬਾਈ ਨੇ ਰੱਖਿਆ ਹੋਇਆ 32,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਮੌਕੇ ਤੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।